ਪਹਿਲਾਂ ਗੱਲ ਕੋਵਿਡ ਵੈਕਸੀਨ ਦੀ। ਕੋਰੋਨਾ ਦਾ ਦੌਰ ਸਿਹਤ ਤੇ ਆਰਥਿਕ ਤੌਰ ਤੇ ਬੇਹੱਦ ਹੀ ਮੁਸ਼ਕਲਾਂ ਭਰਿਆ ਰਿਹਾ ਸੀ। ਹੁਣ ਬ੍ਰਿਟਨ ਦੀ covishield ਬਣਾਉਣ ਵਾਲੀ ਕੰਪਨੀ ਐਸਟਰਾਜੈਨੇਕਾ ਨੇ ਹੈਰਾਨੀਜਨਕ ਖੁਲਾਸੇ ਕੀਤੇ ਨੇ, ਜੋ ਸਭ ਨੂੰ ਹੈਰਾਨ ਕਰ ਦੇਣਗੇ।
ਕੋਵਿਡ ਉੱਨੀ ਵੈਕਸੀਨ ਦੇ ਸਾਈਡ ਇਫੈਕਟ, covishield ਨਾਲ ਹਾਰਟ ਅਟੈਕ ਦਾ ਖਤਰਾ, ਕੰਪਨੀ ਨੇ ਖੁਦ ਕੋਰਟ 'ਚ ਮੰਨਿਆ। ਦੋ ਹਜ਼ਾਰ ਉੱਨੀ 'ਚ ਆਏ ਕਰੋਨਾ ਨੇ ਜੋ ਪੂਰੀ ਦੁਨੀਆ ਸਮੇਤ ਭਾਰਤ ਦੇ ਲੋਕਾਂ ਦਾ ਜਾਨੀ ਨੁਕਸਾਨ ਤੇ ਆਰਥਿਕ ਨੁਕਸਾਨ ਕੀਤਾ ਹੈ, ਉਹ ਲੋਕ ਕਰੀਬ ਦਹਾਕਿਆਂ ਤੱਕ ਨਹੀਂ ਭੁਲਾ ਸਕਣਗੇ। ਪਰ ਕੋਵਿਡ ਉੱਨੀ ਦੀ ਵੈਕਸੀਨ covishield ਬਣਾਉਣ ਵਾਲੀ ਬ੍ਰਿਟੇਨ ਦੀ ਐਸਟਰਾਜੈਨੇਕਾ ਫਾਰਮਾ ਕੰਪਨੀ ਨੇ ਇੱਕ ਹੈਰਾਨੀਜਨਕ ਤੇ ਚਿੰਤਾ 'ਚ ਪਾਉਣ ਵਾਲਾ ਖੁਲਾਸਾ ਕੀਤਾ ਹੈ। ਬ੍ਰਿਟਿਸ਼ ਮੀਡੀਆ ਦੀ ਰਿਪੋਰਟ ਦੇ ਮੁਤਾਬਕ ਕੰਪਨੀ ਨੇ ਕੋਰਟ 'ਚ ਮੰਨਿਆ ਹੈ ਕਿ ਇਸ ਵੈਕਸੀਨ ਦੇ ਨਾਲ ਸਰੀਰ 'ਚ ਬਲੱਡ ਕਲੌਟਿੰਗ ਹੋ ਸਕਦੀ ਹੈ, ਜਿਸ ਨਾਲ ਹਾਰਟ ਅਟੈਕ ਦਾ ਖਤਰਾ ਵੱਧ ਸਕਦਾ ਹੈ। ਵੈਕਸੀਨ ਦੇ ਕੁਝ ਗੰਭੀਰ ਸਾਈਡ ਇਫੈਕਟ ਹੋ ਸਕਦੇ ਨੇ। ਬਹੁਤ ਘੱਟ ਮਾਮਲਿਆਂ ਦੇ ਵਿੱਚ ਸਾਈਡ ਇਫੈਕਟ ਹੋ ਸਕਦੇ ਨੇ। ਐਸਟਰਾਜੈਨੇਕਾ ਕੰਪਨੀ ਤੇ ਇਲਜ਼ਾਮ ਲੱਗੇ ਨੇ ਕਿ ਐਸਟਰਾਜੈਨੇਕਾ ਦੀ ਕੋਵਿਡ ਵੈਕਸੀਨ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਗਈ ਹੈ, ਕਈ ਲੋਕਾਂ ਨੂੰ ਗੰਭੀਰ ਬਿਮਾਰੀਆਂ ਹੋਈਆਂ ਨੇ, ਜਿਸ ਦੇ ਚੱਲਦਿਆਂ ਕੰਪਨੀ ਦੇ ਖਿਲਾਫ ਕੋਰਟ 'ਚ ਇਕਵੰਜਾ ਮਾਮਲੇ ਦਰਜ ਨੇ। ਪੀੜਤਾਂ ਨੇ ਐਸਟਰਾਜੈਨੇਕਾ ਕੰਪਨੀ ਤੋਂ ਕਰੀਬ ਇੱਕ ਹਜ਼ਾਰ ਕਰੋੜ ਰੁਪਏ ਦਾ ਜੁਰਮਾਨਾ ਮੰਗਿਆ। ਦੱਸ ਦਈਏ ਕਿ ਕੰਪਨੀ ਇਸ ਵੈਕਸੀਨ ਨੂੰ ਦੁਨੀਆ ਭਰ ਦੇ ਵਿੱਚ covishield ਤੇ ਵੈਕਸਜੈਵਰੀਆ ਦੇ ਨਾਮ ਨਾਲ ਵੇਚਦੀ ਹੈ। ਦਰਅਸਲ ਐਸਟਰਾਜੈਨੇਕਾ ਦੇ ਖਿਲਾਫ ਬ੍ਰਿਟੇਨ ਦੇ ਜੈਮੀ ਸਕਾਟ ਨਾਮ ਦੇ ਇੱਕ ਸ਼ਖਸ ਦੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ। ਸਕਾਟ ਨੇ ਦਾਅਵਾ ਕੀਤਾ ਹੈ ਕਿ ਉਹ ਦਵਾਈ ਦੇ ਨਾਲ ਸਾਈਡ ਇਫੈਕਟ ਦੇ ਚੱਲਦਿਆਂ ਬ੍ਰੇਨ ਡੈਮੇਜ ਦਾ ਸ਼ਿਕਾਰ ਹੋ ਗਿਆ। ਸਿਰਫ ਇੰਨਾ ਹੀ ਨਹੀਂ, ਕੰਪਨੀ ਦੀ ਕਰੋਨਾ ਵੈਕਸੀਨ ਦੇ ਖਿਲਾਫ ਦਰਜਨ ਭਰ ਤੋਂ ਜ਼ਿਆਦਾ ਲੋਕਾਂ ਨੇ ਕੋਰਟ ਦਾ ਰੁਖ ਕੀਤਾ ਹੈ। ਇਹਨਾਂ ਲੋਕਾਂ ਦਾ ਇਲਜ਼ਾਮ ਹੈ ਕਿ ਵੈਕਸੀਨ ਲੈਣ ਤੋਂ ਬਾਅਦ ਉਹਨਾਂ ਨੂੰ ਸਾਈਡ ਇਫੈਕਟਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਇਹਨਾਂ ਲੋਕਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। Bureau report, news eighteen Punjab.
ਘਰ 'ਚ ਛੋਟੇ ਬੱਚਿਆਂ ਦਾ ਸਾਨੂੰ ਹਰ ਇੱਕ ਛੋਟੀ ਗੱਲ ਤੇ ਕਿੰਨਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਇਹ ਇੱਕ ਖਬਰ ਦਰਸਾ ਰਹੀ ਹੈ। ਮੋਹਾਲੀ ਤੋਂ ਆਈ ਖਬਰ ਨੇ ਬਹੁਤ ਚੰਗੇ ਤਰੀਕੇ ਨਾਲ ਇਹ ਸਮਝਾ ਦਿੱਤਾ। ਮਾਮਲਾ ਪੰਜਾਬ ਦੇ ਆਈਪੀਐਸ ਜੋੜੇ ਨਾਲ ਜੁੜਿਆ ਹੋਇਆ ਹੈ।
ਬਹੁਤ ਛੋਟੇ ਬੱਚਿਆਂ ਨੂੰ ਅਸੀਂ ਖਾਣਾ ਖਵਾਉਂਦੇ ਹਾਂ ਤਾਂ ਕਈ ਵਾਰ ਉਹਨਾਂ ਨੂੰ ਖੰਘ ਆ ਜਾਂਦੀ ਹੈ ਤੇ ਅਸੀਂ ਘਬਰਾ ਜਾਂਦੇ ਹਾਂ ਤੇ ਪਿੱਠ ਤੇ ਥਪਥਪਾ ਕੇ ਨਾਰਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਦੋਂ ਖਾਣਾ ਗਲ 'ਚ ਫਸ ਜਾਵੇ ਤੇ ਬੱਚੇ ਦੀ ਮੌਤ ਹੋ ਜਾਵੇ। ਜੀ ਹਾਂ, ਪੰਜਾਬ ਦੇ ਆਈਪੀਐਸ ਜੋੜੇ ਰਵਜੋਤ ਗਰੇਵਾਲ ਤੇ ਨਵਨੀਤ ਸਿੰਘ ਬੈਂਸ ਨੂੰ ਵੱਡਾ ਝਟਕਾ ਲੱਗਿਆ। ਉਹਨਾਂ ਦੀ ਚਾਰ ਸਾਲਾਂ ਦੀ ਧੀ ਨਾਇਰਾ ਦਾ ਗਲ 'ਚ ਖਾਣਾ ਫਸਣ ਦੇ ਨਾਲ ਦੇਹਾਂਤ ਹੋ ਗਿਆ। ਜਦੋਂ ਡਾਕਟਰ ਕੋਲ ਲਿਜਾਇਆ ਗਿਆ ਤਾਂ ਉਦੋਂ ਤੱਕ ਬੱਚੀ ਦੀ ਮੌਤ ਹੋ ਗਈ ਸੀ। ਉਧਰ ਡਾਕਟਰ ਨੀਰਜ ਖੁੱਲਰ ਨੇ ਬਕਾਇਦਾ ਪ੍ਰੈਕਟੀਕਲੀ ਸਮਝਾਇਆ ਕਿ ਜਦੋਂ ਅਜਿਹੀ ਦਿੱਕਤ ਹੋਵੇ ਤਾਂ ਕੀ ਹੱਲ ਕਰੀਏ, ਬੇਸ਼ੱਕ ਬੱਚਾ ਬਹੁਤ ਹੀ ਛੋਟਾ ਕਿਉਂ ਨਾ ਹੋਵੇ।
ਤੇ ਕਦੇ ਵੀ ਤੁਹਾਨੂੰ ਲੱਗਦਾ ਹੈ ਕਿ ਬੱਚਾ ਦੁੱਧ ਲੈਂਦੇ ਹੋਏ ਬੱਚੇ ਦਾ ਰੰਗ ਨੀਲਾ ਪੈ ਰਿਹਾ ਜਾਂ ਸਾਹ ਤੇਜ਼ ਲੈ ਰਿਹਾ ਜਾਂ ਸਾਹ ਘੱਟ ਲੈ ਰਿਹਾ, ਤਾਂ ਆਪਣੇ ਆਪ ਤੁਸੀਂ ਕੁਝ ਨਹੀਂ ਕਰਨਾ, ਆਪਣੇ ਆਪ ਕੋਈ ਮੈਡੀਸਿਨ ਨਹੀਂ ਦੇਣੀ। ਹਾਂ, ਜੇ ਬੱਚਾ ਥੋੜਾ ਵੱਡਾ ਹੈ ਤਾਂ ਤੁਸੀਂ ਜਿਵੇਂ ਤੁਸੀਂ ਖਾਣਾ ਖਿਲਾ ਰਹੇ ਹੋ, ਬੱਚਾ ਕਈ ਵਾਰੀ ਲੇਟ ਕੇ ਖਾਣਾ ਖਾਂਦਾ ਹੈ, ਤਾਂ ਉਹਨੂੰ ਇੱਕ ਸਾਲ ਤੋਂ ਵੱਡੇ ਬੱਚੇ ਨੂੰ ਲੇਟ ਕੇ ਕਦੇ ਵੀ ਖਾਣਾ ਨਹੀਂ ਖਿਲਾਣਾ ਤੁਸੀਂ। ਕਿਸੇ ਵੀ ਉਮਰ ਦੇ ਬੱਚੇ ਲਈ ਲੇਟ ਕੇ ਖਾਣਾ ਖਾਣਾ ਠੀਕ ਨਹੀਂ ਹੈ, ਇਨਫੈਕਟ ਕਿ ਵੱਡਿਆਂ ਲਈ ਵੀ।
ਯਾਨੀ ਕਿ ਸਲੀਪਿੰਗ ਮੋਡ 'ਚ ਨਹੀਂ ਤੁਸੀਂ।
ਡਾਕਟਰ ਵੱਲੋਂ ਦੱਸੀਆਂ ਇਹ ਛੋਟੀਆਂ ਗੱਲਾਂ ਵੱਲ ਧਿਆਨ ਦਿੱਤਾ ਮਾਪਿਆਂ ਨੂੰ ਬਹੁਤ ਵੱਡੀ ਮੁਸੀਬਤ ਤੋਂ ਬਚਾ ਸਕਦਾ ਹੈ।
ਅੱਜ ਕੱਲ ਪੇਰੈਂਟਸ ਕੀ ਕਰਦੇ ਆ ਕਿ ਫੋਨ ਅੱਗੇ ਰੱਖ ਦਿੰਦੇ ਆ, ਹਨਾ, ਤੂੰ ਸਕਰੀਨ ਦਿਖਾਉਂਦੇ ਹੋਏ ਖਾਣਾ ਖਿਲਾਉਂਦੇ ਆ, ਉਹਦੇ ਨਾਲ ਚੋਕਿੰਗ ਦੀ ਪ੍ਰੋਬਲਮਸ ਹੋਰ ਵੱਧ ਰਹੀਆਂ, ਕਿਉਂਕਿ ਬੱਚੇ ਦਾ ਖਾਣਾ ਚਬਾਉਣ ਦੇ ਵੱਲ ਬਿਲਕੁਲ ਧਿਆਨ ਨਹੀਂ ਹੁੰਦਾ, ਉਹ ਮੂੰਹ ਵਿੱਚ ਖਾਣਾ ਰੱਖ ਕੇ ਬਿਲਕੁਲ ਭੁੱਲ ਜਾਂਦਾ ਹੈ।
ਬਿਲਕੁਲ
ਇਸ ਲਈ ਉਹ ਸਿਰਫ ਟੀਵੀ ਦੇਖ ਰਿਹਾ ਹੁੰਦਾ, ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਖਾਣਾ ਚਬਾਣਾ ਭੁੱਲ ਗਿਆ ਹਾਂ। ਇਸ ਲਈ ਚੋਕਿੰਗ ਇਨਸੀਡੈਂਟਸ ਹੋਰ ਵੀ ਵੱਧ ਰਹੇ ਨੇ।
ਠੀਕ ਹੈ,
ਤੇ ਜੇ ਕਦੇ ਵੀ ਤੁਸੀਂ ਘਰ ਖਾਣਾ ਖਿਲਾ ਰਹੇ ਹੋ ਆਪਣੇ ਬੱਚੇ ਨੂੰ ਤੇ ਉਹਦਾ ਰੰਗ ਇੱਕਦਮ ਬਦਲ ਜਾਵੇ ਜਾਂ ਤੁਹਾਨੂੰ ਲੱਗੇ ਕਿ ਉਹ ਸਾਹ ਲੈਣਾ ਇੱਕਦਮ ਥੋੜੀ ਦੇਰ ਲਈ ਬੰਦ ਕਰ ਗਿਆ, ਤਾਂ ਦੋ ਤਿੰਨ ਚੀਜ਼ਾਂ ਨੇ ਜਿਹੜੀ ਤੁਸੀਂ ਘਰ ਕਰ ਸਕਦੇ ਹੋ, ਜਿਹਨੂੰ ਕਿ ਆਪਾਂ ਫਸਟ ਏਡ ਕਹਿੰਦੇ ਆ। ਹਸਪੀਟਲ ਪਹੁੰਚਣ ਤੋਂ ਪਹਿਲਾਂ, ਹਸਪੀਟਲ ਤਾਂ ਤੁਸੀਂ ਜਾਣਾ ਹੀ ਹੈ ਘਰ ਦੇ ਨੇੜੇ ਜਿਹੜੇ ਵੀ ਤੁਹਾਡੇ ਬੱਚਿਆਂ ਦੇ ਡਾਕਟਰ ਹੈ, ਉਦੋਂ ਤੱਕ ਪਹੁੰਚਦੇ ਹੋਏ ਤੁਸੀਂ ਦੋ ਫਸਟ ਏਡ ਦੇਣੀ ਹੈ। ਇੱਕ, ਜੇ ਤੁਹਾਡਾ ਇੱਕ ਸਾਲ ਤੋਂ ਨੀਚੇ ਬੱਚਾ ਹੈ, ਤੁਸੀਂ ਉਹਨੂੰ ਗੋਦ ਵਿੱਚ ਲੈਣਾ ਹੈ, ਐਦਾਂ ਆਪਣੀ ਬਾਂਹ ਬੱਚੇ ਦੀ ਪਿੱਠ ਦੇ ਅੱਗੇ ਰੱਖਣੀ ਹੈ ਤੇ ਇਹਨੂੰ ਅਸੀਂ ਟੂ ਫਿੰਗਰ ਟੈਕਨੀਕ ਕਹਿੰਦੇ ਹਾਂ। ਦੋ ਫਿੰਗਰ ਬੱਚੇ ਦੀ ਛਾਤੀ ਦੇ ਉੱਤੇ ਇਸ ਤਰੀਕੇ ਨਾਲ ਤੁਸੀਂ ਐਵੇਂ ਪ੍ਰੈਸ ਕਰਨਾ ਹੈ, ਇਹਨੂੰ ਇਹਨੂੰ ਅਸੀਂ ਚੈਸਟ ਥਰਸਟ ਕਹਿੰਦੇ ਹਾਂ। ਪੰਜ ਵਾਰੀ ਤੁਸੀਂ ਐਦਾਂ ਕਰਨਾ ਹੈ ਜ਼ੋਰ ਦੇ ਨਾਲ, ਤਾਂ ਕਿ ਜਿਹੜਾ ਉਹਦੇ ਗਲੇ ਦੇ ਵਿੱਚ ਖਾਣਾ ਫਸਿਆ ਹੋਇਆ ਹੈ ਉਹ ਨਿਕਲ ਜਾਵੇ। ਤੇ ਐਦਾਂ ਕਰਦੇ ਹੋਏ ਤੁਸੀਂ ਉਹਦੇ ਫੇਸ ਦੇ ਵੱਲ ਧਿਆਨ ਰੱਖਣਾ ਹੈ ਕਿ ਸਾਹ ਬੱਚਾ ਲੈ ਰਿਹਾ ਹੈ ਜਾਂ ਨਹੀਂ ਲੈ ਰਿਹਾ ਹੈ।
ਠੀਕ ਹੈ।
ਤੇ ਜੇ ਇਸ ਤੋਂ ਇਸ ਤੋਂ ਬਾਅਦ ਅਸੀਂ ਇੱਕ ਬੈਕ ਸਲੈਬ ਦਿੰਦੇ ਹਾਂ ਬੱਚੇ ਨੂੰ। ਐਦਾਂ ਕਰਨ ਤੋਂ ਬਾਅਦ ਤੁਸੀਂ ਦੇਖ ਲਿਆ ਕਿ ਹਾਂ, ਬੱਚੇ ਦਾ ਖਾਣਾ ਬਾਹਰ ਨਿਕਲ ਰਿਹਾ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਬੱਚੇ ਨੂੰ ਪੁੱਠਾ ਕਰਨਾ ਹੈ ਤੁਸੀਂ ਐਦਾਂ, ਤੇ ਐਦਾਂ ਪੰਜ ਵਾਰੀ ਥਾਪੀ ਮਾਰਨੀ ਹੈ।
ਮੋਹਾਲੀ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ, news eighteen punjab.